ਪਨੀਰ ਦੀ ਭੁਰਜੀ ਤਾਂ ਤੁਸੀਂ ਬਹੁਤ ਵਾਰ ਬਣਾਈ ਹੈ, ਹਨਾ? ਤੇ ਕੀ ਤੁਸੀਂ ਕਦੀ ਵੇਸਨ ਦੀ ਭੁਰਜੀ ਬਣਾਈ ਹੈ? ਜੇਕਰ ਬਣਾਈ ਹੈ ਤਾਂ ਤੁਹਾਨੂੰ ਪਤਾ ਹੀ ਹੋਏਗਾ ਕਿ ਇਹ ਬਹੁਤ ਹੀ ਟੇਸਟੀ ਬਣਦੀ ਹੈ, ਤੇ ਜੇਕਰ ਨਹੀਂ ਬਣਾਈ ਤੇ ਆਓ ਅੱਜ ਆਪਾਂ ਮਿਲ ਕੇ ਬਣਾਉਂਦੇ ਹਾਂ ਵੇਸਨ ਦੀ ਬਹੁਤ ਹੀ ਵਧੀਆ ਭੁਰਜੀ। ਤੇ ਜਿਹੜੀ ਵੇਸਨ ਦੀ ਭੁਰਜੀ ਹੈ ਨਾ, ਬਹੁਤ ਹੀ ਘੱਟ ਸਮਾਨ ਵਿੱਚ ਬਣ ਜਾਂਦੀ ਹੈ, ਜਿਹਦੇ ਵਾਸਤੇ ਮੈਂ ਇੱਥੇ ਲਿਆ ਹੈ ਅੱਧਾ ਕੱਪ ਵੇਸਨ ਤੇ ਪੰਜ ਤੋਂ ਛੇ ਤੁਰੀਆਂ ਲਸਣ ਦੀਆਂ, ਇੱਕ ਇੰਚ ਅਦਰਕ, ਤਿੰਨ ਤੋਂ ਚਾਰ ਹਰੀਆਂ ਮਿਰਚਾਂ, ਦੋ ਛਿੱਲੇ ਹੋਏ ਪਿਆਜ਼ ਤੇ ਇੱਕ ਵੱਡੇ ਸਾਈਜ਼ ਦਾ ਟਮਾਟਰ। ਜੇ ਟਮਾਟਰ ਛੋਟੇ ਹੋਣ ਤਾਂ ਦੋ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਕੀ ਕਰਾਂਗੇ, ਪਿਆਜ਼, ਟਮਾਟਰ, ਲਸਣ, ਅਦਰਕ ਤੇ ਹਰੀਆਂ ਮਿਰਚਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਤੇ ਵੇਸਣ ਦਾ ਕੀ ਕਰਨਾ ਹੈ, ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਤੇ ਵੇਸਣ ਨੂੰ ਨਾ ਆਪਾਂ ਸੁੱਕਾ ਭੁੰਨਣਾ ਹੈ। ਤੇ ਮੈਂ ਜਿਹੜੀ ਕੜਾਈ ਵਿੱਚ ਭੁਰਜੀ ਬਣਾਣੀ ਹੈ ਨਾ, ਉਸੇ ਕੜਾਈ ਦੇ ਵਿੱਚ ਵੇਸਣ ਭੁੰਨ ਰਹੀ ਹਾਂ। ਤੁਸੀਂ ਚਾਹੋ ਤਾਂ ਕਿਸੇ ਛੋਟੇ ਤੜਕਾ ਪੈਨ ਜਾਂ ਕਿਸੇ ਛੋਟੇ ਭਾਂਡੇ ਵਿੱਚ ਭੁੰਨ ਕੇ ਅਲੱਗ ਰੱਖ ਸਕਦੇ ਹੋ। ਤੇ ਗੈਸ ਦੀ ਮੀਡੀਅਮ ਫਲੇਮ ਤੇ ਨਾ ਆਪਾਂ ਇਹ ਵੇਸਣ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ। ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ ਨਾ, ਵੇਸਣ ਦਾ ਕਲਰ ਇੱਕੋ ਜਿਹਾ ਆਏਗਾ, ਕਿਤੋਂ ਡਾਰਕ ਜਾਂ ਕਿਤੋਂ ਲਾਈਟ ਨਹੀਂ ਆਏਗਾ। ਵੇਸਣ ਨੂੰ ਭੁੰਨਦੇ ਭੁੰਨਦੇ ਨਾ ਜਦੋਂ ਇਹਦੇ ਵਿੱਚੋਂ ਹਲਕੀ ਹਲਕੀ ਜਿਹੀ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਪਏ ਨਾ ਵੇਸਣ ਭੁੱਜਣ ਦੀ, ਤੇ ਨਾਲੇ ਵੇਸਣ ਦਾ ਕਲਰ ਹਲਕਾ ਜਿਹਾ ਚੇਂਜ ਹੋ ਜਾਵੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ, ਤੇ ਉਦੋਂ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਕਿਉਂਕਿ ਆਪਾਂ ਇਹਨੂੰ ਹਲਕਾ ਜਿਹਾ ਹੀ ਰੋਸਟ ਕਰਨਾ ਹੈ, ਬਹੁਤ ਜ਼ਿਆਦਾ ਨਹੀਂ ਕਰਨਾ। ਬਸ ਵੇਸਣ ਦੀ ਹਲਕੀ ਜਿਹੀ ਕਚਹਿਣ ਮੁੱਕ ਜਾਵੇ, ਇੰਨਾ ਕੁ ਹੀ ਇਹਨੂੰ ਭੁੰਨਣਾ ਹੈ। ਤੇ ਬਸ ਹੁਣ ਇਹਨੂੰ ਇੱਕ ਵੱਖਰੇ ਭਾਂਡੇ 'ਚ ਕੱਢ ਕੇ ਤੇ ਹਲਕਾ ਜਿਹਾ ਪਹਿਲਾਂ ਠੰਡਾ ਕਰ ਲਵਾਂਗੇ। ਤੇ ਜਦੋਂ ਵੇਸਣ ਥੋੜਾ ਜਿਹਾ ਠੰਡਾ ਹੋ ਜਾਵੇ ਨਾ, ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਪਾਣੀ। ਪਾਣੀ ਤਾਂ ਮੈਂ ਇੱਕ ਕੱਪ ਲਿਆ ਹੈ, ਪਰ ਪਹਿਲਾਂ ਅੱਧਾ ਕੱਪ ਪਾਵਾਂਗੇ, ਸਾਰਾ ਪਾਣੀ ਇੱਕੋ ਵਾਰੀ ਨਹੀਂ ਪਾਣਾ। ਤੇ ਪਾਣੀ ਪਾ ਕੇ ਨਾ ਇਹ ਵੇਸਣ ਨੂੰ ਆਪਾਂ ਘੋਲ ਲੈਣਾ। ਜੇ ਇੱਕੋ ਵਾਰੀ ਪਾਣੀ ਪਾ ਦੇਵਾਂਗੇ ਨਾ, ਤੇ ਕਈ ਵਾਰੀ ਕੀ ਹੁੰਦਾ ਕਿ ਵੇਸਣ ਦੇ ਢੇਲੇ ਜਿਹੇ ਬੱਝ ਜਾਂਦੇ ਨੇ। ਤੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਘੋਲ ਲਵਾਂਗੇ ਤਾਂ ਕਿ ਵੇਸਣ ਔਰ ਪਾਣੀ ਇੱਕੋ ਜਿਹਾ ਬੈਟਰ ਬਣ ਜਾਵੇ, ਅੱਛਾ ਜਿਹਾ ਘੋਲ। ਉਸ ਤੋਂ ਬਾਅਦ ਆਪਾਂ ਲੋੜ ਪਏਗੀ ਤੇ ਹੋਰ ਪਾਣੀ ਪਾਵਾਂਗੇ। ਤੇ ਜਦੋਂ ਵੇਸਣ ਚੰਗੀ ਤਰ੍ਹਾਂ ਘੁਲ ਜਾਵੇ ਨਾ, ਤੇ ਉਸ ਤੋਂ ਬਾਅਦ ਆਪਾਂ ਬਾਕੀ ਦਾ ਬਚਿਆ ਹੋਇਆ ਪਾਣੀ ਵੀ ਪਾਵਾਂਗੇ, ਯਾਨੀ ਕਿ ਅੱਧਾ ਕੱਪ ਵੇਸਣ ਦੇ ਵਿੱਚ ਆਪਾਂ ਇੱਕ ਕੱਪ ਪਾਣੀ ਪਾਇਆ ਹੈ। ਤੇ ਇਹਨੂੰ ਵੀ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਮਿਕਸ ਕਰਕੇ ਇੱਕਦਮ ਸਮੂਥ ਘੋਲ ਬਣਾ ਲੈਣਾ ਹੈ, ਬਹੁਤ ਹੀ ਵਧੀਆ। ਬਹੁਤ ਜ਼ਿਆਦਾ ਗਾੜਾ ਘੋਲ ਨਹੀਂ ਬਣਾਉਣਾ ਇਹਦੇ ਵਿੱਚ। ਤੇ ਇੱਥੇ ਮੈਂ ਤੁਹਾਨੂੰ ਦਿਖਾਨੀ ਆ, ਜਿਹੜਾ ਵੇਸਣ ਦਾ ਘੋਲ ਹੈ ਨਾ, ਇਹਦੀ ਕੰਸਿਸਟੈਂਸੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਗਾੜੀ ਨਹੀਂ ਹੈ, ਬਲਕਿ ਪਤਲੀ ਹੀ ਹੈ, ਬਹੁਤ ਜ਼ਿਆਦਾ ਪਤਲੀ ਵੀ ਨਹੀਂ ਹੈ। ਤੇ ਲਓ ਜੀ, ਹੁਣ ਆਪਾਂ ਫੇਰ ਗੈਸ ਵੱਲ ਆ ਗਏ ਤੇ ਇੱਕ ਕੜਾਈ ਦੇ ਵਿੱਚ ਨਾ ਪਾਵਾਂਗੇ ਤਿੰਨ ਤੋਂ ਚਾਰ ਵੱਡੇ ਚਮਚ ਸਰੋਂ ਦਾ ਤੇਲ, ਤੇ ਇਹਨੂੰ ਨਾ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇ ਸਰੋਂ ਦੇ ਤੇਲ ਦੀ ਜਗ੍ਹਾ ਤੁਸੀਂ ਕੋਈ ਵੀ Cooking Oil ਲੈ ਸਕਦੇ ਹੋ, ਇਹ ਭੁਰਜੀ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ। ਜਦੋਂ ਸਰੋਂ ਦਾ ਤੇਲ ਇੱਕ ਵਾਰ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤੇ ਗੈਸ ਦੀ ਫਲੇਮ ਨੂੰ ਸਿਮ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਜੀਰਾ, ਅੱਧਾ ਛੋਟਾ ਚਮਚ ਸਾਬਤ ਧਨੀਆ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜਵੈਨ ਤੇ ਦੋ ਤੋਂ ਤਿੰਨ ਪਿੰਚ ਪਾਵਾਂਗੇ ਹਿੰਗ। ਤੇ ਸਾਰੇ ਮਸਾਲਿਆਂ ਦੇ ਨਾਲ ਹੀ ਥੋੜੀ ਜਿਹੀ ਪਾਵਾਂਗੇ ਕਸੂਰੀ ਮੇਥੀ। ਤੇ ਗੈਸ ਦੀ ਫਲੇਮ ਨੂੰ ਸਿਮ ਹੀ ਰੱਖਾਂਗੇ, ਨਹੀਂ ਤੇ ਮਸਾਲੇ ਸੜ ਸਕਦੇ ਨੇ। ਤੇ ਸਾਬਤ ਮਸਾਲੇ ਜਦੋਂ ਚੰਗੀ ਤਰ੍ਹਾਂ ਭੁੱਜ ਜਾਣ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਲਸਣ, ਅਦਰਕ ਤੇ ਹਰੀਆਂ ਮਿਰਚਾਂ। ਤੇ ਬਸ ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨਣਾ ਹੈ, ਬਹੁਤ ਜ਼ਿਆਦਾ ਡਾਰਕ ਨਹੀਂ ਕਰਨਾ।
ਤੇ ਲਸਣ ਅਦਰਕ ਜਦੋਂ ਥੋੜੇ ਜਿਹੇ ਭੁੱਜ ਜਾਣ ਤੇ ਨਾਲ ਹੀ ਪਾ ਦੇਵਾਂਗੇ ਇਸ ਤਰ੍ਹਾਂ ਦੇ ਬਰੀਕ ਕੱਟੇ ਹੋਏ ਪਿਆਜ਼। ਇਹ ਜਿਹੜੀ ਬੇਸਨ ਦੀ ਭੁਰਜੀ ਹੈ, ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਪੱਕਣ ਵਿੱਚ। ਬਸ ਇਹ ਪਿਆਜ਼ਾਂ ਨੂੰ ਨਾ ਹੁਣ ਆਪਾਂ ਤੇਲ ਦੇ ਵਿੱਚ ਮਿਕਸ ਕਰਕੇ ਲਸਣ ਅਦਰਕ ਦੇ ਨਾਲ ਹੀ ਥੋੜਾ ਜਿਹਾ ਭੁੰਨ ਲਵਾਂਗੇ, ਹਲਕਾ ਜਿਹਾ ਬਰਾਊਨ ਹੋਣ ਤੱਕ। ਤੇ ਜਦੋਂ ਪਿਆਜ਼ ਭੁੱਜ ਕੇ ਇਸ ਤਰ੍ਹਾਂ ਦੇ ਕਲਰ 'ਚ ਆ ਜਾਣ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਟਮਾਟਰ ਤੇ ਨਾਲ ਹੀ ਪਾ ਦੇਵਾਂਗੇ ਚਮਚ ਦਾ ਚੌਥਾ ਹਿੱਸਾ ਹਲਦੀ, ਅੱਧਾ ਛੋਟਾ ਚਮਚ ਪਾਵਾਂਗੇ ਲੂਣ, ਤੇ ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਅੱਧਾ ਛੋਟਾ ਚਮਚ ਪਾਵਾਂਗੇ ਲਾਲ ਮਿਰਚਾਂ ਦਾ, ਮਿਰਚਾਂ ਵੀ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਉਹ ਕੀ ਹੈ ਨਾ ਕਿ ਇਹ ਜਿਹੜੀ ਬੇਸਨ ਦੀ ਭੁਰਜੀ ਹੈ ਨਾ, ਇਹ ਥੋੜੀ ਕਰਾਰੀ ਹੀ ਵਧੀਆ ਲੱਗਦੀ ਹੈ। ਤੇ ਨਾਲ ਹੀ ਪਾਵਾਂਗੇ ਅੱਧਾ ਛੋਟਾ ਚਮਚ ਧਨੀਆ ਪਾਊਡਰ, ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ ਤੇ ਬਸ ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ ਚਾਟ ਮਸਾਲਾ। ਜਿਹੜੀ ਭੁਰਜੀ ਹੈ ਚਟਪਟੀ ਬਣੇਗੀ। ਇਹ ਸਾਰੇ ਮਸਾਲਿਆਂ ਨੂੰ ਟਮਾਟਰ ਦੇ ਨਾਲ ਮਿਕਸ ਕਰਕੇ ਨਾ ਹੁਣ ਆਪਾਂ ਟਮਾਟਰਾਂ ਨੂੰ ਔਰ ਮਸਾਲਿਆਂ ਨੂੰ ਥੋੜਾ ਜਿਹਾ ਪਕਾ ਲਵਾਂਗੇ। ਜਿਹੜੇ ਤੇ ਪਕੌੜੇ ਖਾਣ ਦੇ ਸ਼ੌਕੀਨ ਨੇ ਨਾ, ਉਹਨਾਂ ਨੂੰ ਤੇ ਵੇਸਨ ਦੀ ਭੁਰਜੀ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਤੇ ਗੈਸ ਦੀ ਸਿਮ ਫਲੇਮ ਤੇ ਹੁਣ ਆਪਾਂ ਇਹਨਾਂ ਨੂੰ ਪੱਕਣ ਦਿੰਨੇ ਆ। ਤੇ ਜਿਹੜੇ ਜਿਹੜੇ Ingredients ਮੈਂ ਇਹਦੇ ਵਿੱਚ ਪਾਏ ਨੇ ਨਾ, ਉਹ ਸਾਰਿਆਂ ਦਾ ਜਿਹੜਾ ਕੁਆਂਟੀਟੀ ਵਗੈਰਾ ਹੈ ਨਾ, ਉਹ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਿੱਤੀ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ। ਤੇ ਇੱਥੇ ਨਾ ਸਿਮ ਫਲੇਮ ਤੇ ਮੈਂ ਟਮਾਟਰਾਂ ਨੂੰ ਔਰ ਮਸਾਲਿਆਂ ਨੂੰ ਇੱਕ ਤੋਂ ਡੇਢ ਮਿੰਟ ਤੱਕ ਭੁੰਨ ਲਿਆ ਹੈ। ਤੇ ਟਮਾਟਰ ਜਿਹੜੇ ਨੇ ਨਾ, ਇਹ ਨਰਮ ਹੋ ਗਏ ਨੇ ਤੇ ਇਹਨੇ ਨਰਮ ਹੀ ਆਪਾਂ ਇਹਨਾਂ ਨੂੰ ਕਰਨਾ ਹੈ, ਆਪਾਂ ਇਹਨਾਂ ਨੂੰ ਮੈਸ਼ ਨਹੀਂ ਕਰਨਾ, ਮਤਲਬ ਕਿ ਇਹ ਘੋਟਣਾ ਨਹੀਂ ਹੈ ਮਸਾਲਾ। ਇਸ ਤਰ੍ਹਾਂ ਦੇ ਟਮਾਟਰ ਦਿਖਣੇ ਚਾਹੀਦੇ ਨੇ ਤੜਕੇ ਦੇ ਵਿੱਚ। ਤੇ ਟਮਾਟਰ ਵੀ ਨਰਮ ਹੋ ਗਏ ਨੇ ਤੇ ਮਸਾਲੇ ਵੀ ਭੁੱਜ ਗਏ ਨੇ ਤੇ ਤੜਕਾ ਸਾਡਾ ਹੈ ਤਿਆਰ। ਤੇ ਹੁਣ ਇਸ ਸਟੇਜ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਵੇਸਣ ਦਾ ਘੋਲ। ਇੱਕ ਵਾਰੀ ਨਾ ਇਹਨੂੰ ਇਸ ਤਰ੍ਹਾਂ ਮਿਕਸ ਕਰ ਲਵਾਂਗੇ ਕਿਉਂਕਿ ਵੇਸਣ ਥੱਲੇ ਬੈਠ ਜਾਂਦਾ ਹੈ। ਤੇ ਬਸ ਇਸ ਤਰ੍ਹਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਗੈਸ ਦੀ ਫਲੇਮ ਨੂੰ ਸਿਮ ਹੀ ਰੱਖਾਂਗੇ। ਤੇ ਵੇਸਣ ਪਾਉਣ ਤੋਂ ਬਾਅਦ ਨਾ ਆਪਾਂ ਬਿਲਕੁਲ ਵੀ ਇਹਨੂੰ ਨਹੀਂ ਛੇੜਨਾ, ਬਸ ਫਟਾਫਟ ਇਹਨੂੰ ਢੱਕ ਦੇਣਾ ਹੈ ਤਿੰਨ ਤੋਂ ਚਾਰ ਮਿੰਟ ਵਾਸਤੇ ਤੇ ਗੈਸ ਦੀ ਫਲੇਮ ਨੂੰ ਬਿਲਕੁਲ ਸਿਮ ਹੀ ਰੱਖਣਾ ਹੈ, ਇਹ ਧਿਆਨ ਰੱਖਣਾ ਹੈ। ਤੇ ਇੱਥੇ ਵੇਸਣ ਪਾਉਣ ਤੋਂ ਬਾਅਦ ਢੱਕ ਕੇ ਮੈਂ ਸਿਮ ਫਲੇਮ ਤੇ ਚਾਰ ਮਿੰਟ ਤੱਕ ਪਕਾ ਲਿਆ ਹੈ। ਤੇ ਹੁਣ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਇੱਥੇ ਵੇਸਣ ਜਿਹੜਾ ਨਾ ਇੰਨੀ ਦੇਰ ਚ ਪੱਕ ਚੁੱਕਿਆ ਹੈ ਤੇ ਪਹਿਲਾਂ ਵੀ ਮੈਂ ਪਕਾ ਲਿਆ ਸੀ ਇਹ ਵੇਸਣ ਜਦੋਂ ਆਪਾਂ ਸੁੱਕਾ ਰੋਸਟ ਕੀਤਾ ਹੈ, ਹਨਾ। ਤੇ ਬਾਕੀ ਜਿਹੜੀ ਥੋੜੀ ਬਹੁਤ ਕਸਰ ਸੀ ਉਹ ਆਪਾਂ ਇਹਦੇ ਵਿੱਚ ਪੂਰੀ ਹੋ ਗਈ ਹੋਣੀ ਜਦੋਂ ਆਪਾਂ ਪਕਾਇਆ। ਤੇ ਜੇ ਬਿਨਾਂ ਭੁੰਨੇ ਪਾਵਾਂਗੇ ਤੇ ਜਿਹੜੀ ਭੁਰਜੀ ਹੈ ਨਾ, ਇਹਦੇ ਵਿੱਚੋਂ ਵੇਸਣ ਦਾ ਥੋੜਾ ਜਿਹਾ ਕੱਚਾ ਕੱਚਾ ਜਿਹਾ ਸਵਾਦ ਆਏਗਾ। ਤੇ ਇਸ ਤਰ੍ਹਾਂ ਬਣਾਵਾਂਗੇ ਨਾ ਭੁੰਨ ਕੇ ਤੇ ਬਹੁਤ ਹੀ ਵਧੀਆ ਟੇਸਟ ਆਏਗਾ। ਤੇ ਥੋੜੀ ਜਿਹੀ ਥੱਲੇ ਲੱਗ ਗਈ ਹੈ ਕਿਉਂਕਿ ਆਪਾਂ ਢੱਕ ਕੇ ਰੱਖੀ ਸੀ, ਆਪਾਂ ਹਿਲਾਈ ਨਹੀਂ ਸੀ ਨਾ ਜਰਾ ਵੀ, ਇਹਨੂੰ ਚਲਾਇਆ ਨਹੀਂ ਸੀ, ਤੇ ਇਸ ਕਰਕੇ। ਤੇ ਬਸ ਹੁਣ ਇੱਥੇ ਕੀ ਹੈ ਕਿ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਗੈਸ ਦੀ ਫਲੇਮ ਨੂੰ ਬੰਦ ਕਰਨ ਤੋਂ ਬਾਅਦ ਆਪਾਂ ਫਿਰ ਤੋਂ ਇਹਨੂੰ ਢੱਕ ਦੇਵਾਂਗੇ ਦੋ ਮਿੰਟ ਵਾਸਤੇ। ਇਹਦੇ ਨਾਲ ਕੀ ਹੋਏਗਾ, ਜਿਹੜਾ ਵੇਸਣ ਹੈ ਸੈੱਟ ਹੋ ਜਾਏਗਾ, ਹੋਰ ਵੀ ਵਧੀਆ ਹੋ ਜਾਏਗਾ, ਨਾਲੇ ਜਿਹੜਾ ਥੱਲੇ ਲੱਗ ਗਿਆ ਨਾ ਥੋੜਾ ਕੜਾਈ ਦੇ ਵਿੱਚ ਉਹ ਵੀ ਠੀਕ ਹੋ ਜਾਏਗਾ, ਮੋਇਸਚਰ ਦੇ ਨਾਲ ਉਹ ਵੀ ਨਿਕਲ ਜਾਏਗਾ। ਤੇ ਬਸ ਦੋ ਮਿੰਟ ਤੱਕ ਢੱਕ ਕੇ ਰੱਖਣ ਤੋਂ ਬਾਅਦ ਹੁਣ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਖੂਬ ਸਾਰਾ ਧਨੀਆ। ਧਨੀਏ ਨਾਲ ਸਵਾਦ ਔਰ ਰੰਗਤ ਦੋਨੋਂ ਵੱਧ ਜਾਣਗੀਆਂ ਵੇਸਣ ਦੀ ਭੁਰਜੀ ਦੀਆਂ।
ਤੇ ਹੁਣ ਦੇਖੋ ਜੀ, ਜਿਹੜਾ ਵੇਸਣ ਥੱਲੇ ਲੱਗਿਆ ਸੀ ਨਾ ਕੜਾਈ 'ਚ, ਉਹ ਵੀ ਉੱਤਰ ਗਿਆ ਹੈ ਨਾ। ਤੇ ਹੁਣ ਧਨੀਏ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਤੇ ਵੇਸਣ ਜਿਹੜਾ ਹੁੰਦਾ ਥੋੜਾ ਜਿਹਾ ਖੁਸ਼ਕ ਹੁੰਦਾ ਹੈ, ਤੇ ਸਰਵ ਕਰਨ ਲੱਗੇ ਇਹਦੇ 'ਚ ਉੱਪਰੋਂ ਦੀ ਘਿਓ ਪਾ ਸਕਦੇ ਹੋ। ਤੇ ਇਹਦੇ ਵਿੱਚ ਮੈਂ ਇਸੇ ਕਰਕੇ ਹੀ ਤੇਲ ਵੀ ਥੋੜਾ ਜਿਹਾ ਜ਼ਿਆਦਾ ਪਾਇਆ, ਕਿਉਂਕਿ ਵੇਸਣ ਜਿਹੜਾ ਹੈ ਤੇਲ ਥੋੜਾ ਜਿਹਾ ਜ਼ਿਆਦਾ ਐਬਜ਼ੌਰਬ ਕਰਦਾ ਹੈ ਨਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਵੇਸਣ ਦੀ ਭੁਰਜੀ, ਬਹੁਤ ਹੀ ਵਧੀਆ ਵੇਸਣ ਦੀ ਮਸਾਲੇਦਾਰ ਭੁਰਜੀ ਤਿਆਰ ਹੈ। ਤੇ ਇਹਨੂੰ ਤੁਸੀਂ ਜ਼ਰੂਰ ਟਰਾਈ ਕਰਿਓ ਮੇਰੇ ਕਹਿਣ ਤੇ ਇੱਕ ਵਾਰ, ਇਹ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਬਸ ਹੁਣ ਗਰਮ ਗਰਮ ਵੇਸਣ ਦੀ ਭੁਰਜੀ ਨੂੰ ਆਪਾਂ ਘਿਓ ਪਾ ਕੇ ਸਰਵ ਕਰਾਂਗੇ। ਤੇ ਇਸ ਤੋਂ ਜ਼ਿਆਦਾ ਆਪਾਂ ਇਹਨੂੰ ਨਹੀਂ ਸੁਕਾਣਾ, ਯਾਨੀ ਕਿ ਜ਼ਿਆਦਾ ਸੁਕਾਵਾਂਗੇ ਤੇ ਥੋੜੀ ਜਿਹੀ ਜ਼ਿਆਦਾ ਹਾਰਡ ਜੀ ਹੋ ਜਾਏਗੀ, ਸੁੱਕੀ ਜੀ, ਤੇ ਠੰਡੀ ਹੋ ਕੇ ਫਿਰ ਉਹ ਹੋਰ ਜ਼ਿਆਦਾ ਸੁੱਕੀ ਹੋ ਜਾਏਗੀ। ਇਸ ਕਰਕੇ ਥੋੜਾ ਨਰਮ ਨਰਮ ਹੀ ਇਹਨੂੰ ਰੱਖਣਾ ਹੈ ਆਪਾਂ, ਇਸ ਤਰ੍ਹਾਂ ਦਾ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਤੇ ਇਹ ਭੁਰਜੀ ਨੂੰ ਬਣਾ ਕੇ ਤੁਸੀਂ ਪਰੌਂਠਿਆਂ ਨਾਲ ਖਾਓ, ਸਾਦੀ ਰੋਟੀ ਨਾਲ ਖਾਓ, ਪੂੜੀਆਂ ਨਾਲ ਖਾਓ, ਇਹ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਜੇਕਰ ਤੁਹਾਨੂੰ ਇਹ ਰੈਸਿਪੀ ਚੰਗੀ ਲੱਗੀ ਹੈ ਨਾ, ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ। ਸਤਿ ਸ਼੍ਰੀ ਅਕਾਲ ਜੀ।